ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa Jila S C morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ, ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਤੇ ਪਬਲਿਕ ਨੇ ਕੀਤਾ ਆਪ ਪਾਰਟੀ ਦਾ ਵਿਰੋਧ। ਵਿਰੋਧ ਕਿਉਂ ਕੀਤਾ? ਕਿਉਂਕਿ ਆਮ ਆਦਮੀ ਪਾਰਟੀ ਦਾ ਵਿਰੋਧ ਜਨਤਾ ਨੇ ਤੇ ਵਰਕਰਾਂ ਨੇ ਵਿਰੋਧ ਕੀਤਾ ਕਿ ਬਾਹਰੋਂ ਲਿਆ ਕੇ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਉੱਪਰ ਕੁਝ ਲੋਕ ਬਿਠਾਏ ਗਏ। ਤੇ ਜਿਵੇਂ ਕਿ ਤੁਸੀਂ ਹਰ ਵੀਡੀਓ ਵਿੱਚ ਦੇਖਿਆ ਵੀ ਹੈ ਕਿ ਭਗਵੰਤ ਮਾਨ ਕੇਜਰੀਵਾਲ ਦੇ ਪੈਰਾਂ ਵਿੱਚ ਝੁਕਿਆ, ਤੇ ਇੱਥੋਂ ਪਤਾ ਚੱਲਦਾ ਹੈ ਕਿ ਕੇਜਰੀਵਾਲ ਜੋ ਵੀ ਕਰਦਾ ਹੈ ਤੇ ਭਗਵੰਤ ਮਾਨ ਕੁਝ ਬੋਲਦਾ ਨਹੀਂ। ਇਸੇ ਲਈ ਪਾਰਟੀ ਦੇ ਵਰਕਰਾਂ ਨੇ ਤੇ ਪਾਰਟ ਪਬਲਿਕ ਨੇ ਆਪ ਪਾਰਟੀ ਦਾ ਵਿਰੋਧ ਕੀਤਾ। ਦੋ ਲੋਕ ਜੋ ਕਿ ਇੱਕ ਦਿੱਲੀ ਤੋਂ ਤੇ ਇੱਕ ਹੋਰ ਕਿਸੇ ਸਟੇਟ ਤੋਂ ਲਿਆ ਕੇ ਪੰਜਾਬ ਦੇ ਵਿੱਚ ਬਿਠਾਏ ਗਏ, ਅਹੁਦਿਆਂ 'ਤੇ ਬਿਠਾਏ ਗਏ, ਚਾਹੇ ਉਹ ਚੇਅਰਮੈਨ ਆ, ਚਾਹੇ ਕਿਸੇ ਵੀ ਸੀਟ 'ਤੇ ਬਿਠਾ ਲਿਆ ਗਿਆ। ਪਰ ਕੀ ਪੰਜਾਬ ਦੇ ਵਿੱਚ ਆਪ ਪਾਰਟੀ ਦੇ ਕਰਿੰਦੇ ਜਾਂ ਵਰਕਰ ਹੈ, ਉਹ ਵੀ ਚਾਹੁੰਦੇ ਸੀਗੇ ਕਿ ਪੰਜਾਬ ਦੇ ਵਿੱਚ ਇੰਨੇ ਵਰਕਰ ਹੈ, ਅਹੁਦੇਦਾਰ ਵਧੀਆ ਸੂਝਵਾਨ ਹੈ, ਉਹਨਾਂ ਨੂੰ ਛੱਡ ਕੇ ਅਦਰ ਸਟੇਟਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਲੋਕ ਘੱਲੇ ਗਏ। ਜਿੱਥੇ ਆਪਾਂ ਦੇਖਦੇ ਹਾਂ ਕਿ ਭਗਵੰਤ ਮਾਨ ਦੇ ਵੱਲੋਂ ਕੁਝ ਲੋਕ ਜੋ ਕਿ ਪਬਲਿਕ ਪਬਲਿਕ ਨੇ ਵੀ ਭਗਵੰਤ ਮਾਨ ਦਾ ਵਿਰੋਧ ਕੀਤਾ। ਜਿੱਥੇ ਆਪਾਂ ਹੁਣ ਚੱਲਦੇ ਦੇਖਦੇ ਹਾਂ, ਇਹਨੀ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਸੀਗੀ ਤੇ ਇਸ ਤਰ੍ਹਾਂ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ, ਜਿੱਥੇ ਕਿ ਇਹਨੀ ਇੱਕ ਗਰੀਬ ਲੋਕਾਂ ਦੇ ਘਰ ਇਹਨਾਂ ਵੱਲੋਂ ਢੁਆਏ ਗਏ ਹੈ। ਤੇ ਜੇ ਕੋਈ ਨਸ਼ੇ ਦੀ ਤਸਕਰ ਦੀ ਕੰਪਲੇਂਟ ਕਰਦਾ ਤੇ ਉਹਨਾਂ ਕੰਪਲੇਂਟਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕੰਪਲੇਂਟਰ ਕਰਨ ਵਾਲਿਆਂ ਨੂੰ, ਤੇ ਜੇ ਕੋਈ ਆਵਾਜ਼ ਚੁੱਕਦਾ ਤੇ ਉਹਦੀ ਆਵਾਜ਼ ਬਿਠਾਈ ਜਾਂਦੀ ਹੈ। ਸ਼ਰਾਬ ਪੀਣ ਵਾਲਿਆਂ ਨੂੰ ਭਗਵੰਤ ਮਾਨ ਵੱਲੋਂ ਦਸ ਲੱਖ ਰੁਪਈਆ ਤੇ ਇੱਕ ਨੌਕਰੀ, ਤੇ ਜਿਹੜੇ ਬੱਚੇ ਸਕੂਲ ਦੇ ਟਿੱਪਰ ਨਾਲ ਐਕਸੀਡੈਂਟ ਹੋ ਕੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਉਹਨਾਂ ਨੂੰ ਦਿਲਾਸੇ ਦਿੱਤੇ ਗਏ।
ਤੇ ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜੋ ਵਾਪਰੀਆਂ, ਜੋ ਕਿ ਅਨ ਜੋ ਕਿ ਸਕੂਲਾਂ ਦੇ ਟੀਚਰ ਹੈ, ਕੱਚੇ ਟੀਚਰ, ਉਹਨਾਂ ਨੂੰ ਪੱਕੇ ਨਾ ਕਰਨ ਤੇ ਉਹਨਾਂ ਤੇ ਅੱਤਿਆਚਾਰ ਕੀਤਾ ਗਿਆ। ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੱਧ ਰਹੀ ਗੁੰਡਾਗਰਦੀ, ਗੈਂਗਸਟਰ, ਚੋਰੀਆਂ, ਇਹਨਾਂ ਤੋਂ ਕੁਛ ਵੀ ਨਹੀਂ ਹੋਇਆ। ਨਾ ਤਾਂ ਇਹਨਾਂ ਤੋਂ ਨਸ਼ਾ ਬੰਦ ਹੋਇਆ, ਨਾ ਇਹ ਚੋਰੀਆਂ ਚਕਾਰੀਆਂ ਬੰਦ ਹੋਈਆਂ। ਜਿੱਥੇ ਕਿ ਫਰੀਦਕੋਟ ਦੇ ਵਿੱਚ ਇੱਕ ਟੈਟੂ ਆਸਟਰ ਆਰਟਿਸਟ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਬੇਸ਼ੁਮਾਰ ਗੋਲੀਆਂ ਚਲਾਈਆਂ ਗਈਆਂ ਤੇ ਹਰ ਇੱਕ ਨੌਜਵਾਨ ਦੇ ਕੋਲ ਪਿਸਟਲ ਸੀ। ਉਹ ਪਿਸਟਲ ਕਿੱਥੋਂ ਆਇਆ? ਕੱਲੇ ਕੱਲੇ ਉਸ ਨੌਜਵਾਨਾਂ ਦੇ ਕੋਲ ਪਿਸਟਲ ਕਿੱਥੋਂ ਆਇਆ? ਜਿੱਥੇ ਇੱਕ ਪਾਸੇ ਕਹਿ ਰਿਹਾ ਕਿ ਅਸੀਂ ਗੈਂਗਸਟਰ ਬੰਦ ਕਰ ਦਿੱਤੇ ਗਏ ਹੈ, ਚੋਰੀਆਂ ਚਕਾਰੀਆਂ ਬੰਦ ਹੋ ਗਈਆਂ, ਪਰ ਨਹੀਂ, ਬਹੁਤ ਜ਼ਿਆਦਾ ਇਹ ਵੱਧ ਚੁੱਕਾ ਹੈ। ਜਿੱਥੇ ਕਿ ਪੈਖਾਨਿਆਂ ਦੇ ਉੱਪਰ ਆਪਣੀ ਨੇਮ ਪਲੇਟ ਲਾ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਦੇ ਉਦਘਾਟਨ ਕਰਨੇ ਤੇ ਸਕੂਲ, ਲੜਕੀਆਂ ਦੇ ਸਕੂਲ ਦੇ ਗਰਾਊਂਡ ਉੱਪਰ ਗਰਾਊਂਡ ਦੇ ਉੱਪਰ ਕਬਜ਼ਾ ਕਰਨਾ ਲੁਧਿਆਣਾ ਸ਼ਹਿਰ ਦੇ ਵਿੱਚ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ, ਤੇ ਪਬਲਿਕ ਵੀ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੀ ਹੈ ਤੇ ਹਰ ਕੋਈ ਇਸ ਦਾ ਵਿਰੋਧ ਕਰਦਾ ਹੈ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਮੈਂ ਤੁਹਾਡਾ ਵੀਰ ਬਾਘਾ ਜੌਹਲ, ਭਾਜਪਾ ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ।